ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਸ਼ਬਦ ਅਤੇ ਸੋਚ ਦੂਰੀਆਂ ਵਧਾ ਦਿੰਦੇ ਹਨ। ਇਸ ਦੁਨੀਆ ਵਿੱਚ ਕਦੇ ਅਸੀਂ ਸਮਝ ਨਹੀਂ ਪਾਉਂਦੇ ਤੇ ਕਦੇ ਅਸੀਂ ਦੂਜਿਆਂ ਨੂੰ ਸਮਝਾ ਨਹੀਂ ਪਾਉਂਦੇ। ਇੱਕ ਪੁਰਾਣੇ ਜ਼ਮਾਨੇ ਦੀ ਛੋਟੀ ਜਿਹੀ ਕਹਾਣੀ, ਇੱਕ ਬਹੁਤ ਵੱਡੇ ਘਣੇ ਜੰਗਲ ਦੀ, ਜਿੱਥੇ ਇੱਕ ਇੱਛਾ ਪੂਰਤੀ ਦਰੱਖਤ ਸੀ। ਇੱਕ ਅਜਿਹਾ ਪੇੜ ਜਿਸ ਨੂੰ ਤੁਸੀਂ ਜੋ ਇੱਛਾ ਕਹੋ, ਜੋ ਵੀ ਕਹੋ, ਉਹੀ ਤੁਹਾਡੀ ਇੱਛਾ ਪੂਰੀ ਕਰ ਦਿੰਦਾ ਹੈ। ਉਸ ਪੇੜ ਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਸੀ, ਕਿਉਂਕਿ ਉਹ ਬਹੁਤ ਘਣੇ ਜੰਗਲ ਵਿੱਚ ਹੈ। ਬਹੁਤ ਘੱਟ ਲੋਕ ਜਾਂਦੇ ਸਨ ਉੱਥੇ। ਇੱਕ ਅਜਿਹਾ ਜੰਗਲ ਜਿੱਥੇ ਸੂਰਜ ਦੀਆਂ ਕਿਰਨਾਂ ਵੀ ਬਹੁਤ ਮੁਸ਼ਕਲ ਨਾਲ ਪਹੁੰਚ ਸਕਦੀਆਂ ਸਨ। ਇੱਕ ਵਾਰ ਇੱਕ ਕਲਾਕਾਰ ਉੱਥੋਂ ਨਿਕਲ ਰਿਹਾ ਸੀ ਅਤੇ ਉਸ ਨੂੰ ਉਸ ਪੇੜ ਦੇ ਬਾਰੇ ਕੋਈ ਅੰਦਾਜ਼ਾ ਨਹੀਂ ਸੀ। ਹੁਣ ਸਹਿਯੋਗ ਇਹੀ ਸੀ ਕਿ ਉਹ ਉਸੇ ਪੇੜ ਦੇ ਥੱਲੇ ਆਰਾਮ ਕਰਨ ਬੈਠ ਗਿਆ। ਉਹ ਆਪਣੇ ਨਾਲ ਘਰ ਤੋਂ ਭੋਜਨ ਲਿਆਇਆ ਸੀ। ਉਸ ਨੇ ਭੋਜਨ ਕੀਤਾ ਅਤੇ ਉਸ ਨੂੰ ਲੱਗਿਆ, ਇੱਥੇ ਹੀ ਥੋੜ੍ਹੀ ਦੇਰ ਸੌਂ ਲੈਂਦਾ ਹਾਂ, ਉਸ ਤੋਂ ਬਾਅਦ ਅੱਗੇ ਚੱਲ ਪਵਾਂਗਾ। ਅਤੇ ਉਹ ਜਦੋਂ ਸੌਂਇਆ ਤਾਂ ਉਸ ਦੀ ਨੀਂਦ ਇੰਨੀ ਗੂੜ੍ਹੀ ਹੋਈ ਕਿ ਉਹ ਸਿੱਧਾ ਸ਼ਾਮ ਨੂੰ ਜਾਗਿਆ। ਉਦੋਂ ਤੱਕ ਨੇੜੇ-ਤੇੜੇ ਹਨੇਰਾ ਹੋ ਚੁੱਕਿਆ ਸੀ ਤੇ ਉਸ ਨੂੰ ਲੱਗਿਆ, ਹੁਣ ਤਾਂ ਮੈਨੂੰ ਇੱਥੇ ਹੀ ਰਾਤ ਬਿਤਾਉਣੀ ਪਵੇਗੀ, ਇਸ ਤੋਂ ਬਿਨਾਂ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈ। ਤੇ ਹੁਣ ਉਸ ਨੂੰ ਫਿਰ ਤੋਂ ਭੁੱਖ ਲੱਗਣ ਲੱਗੀ ਤੇ ਉਸ ਦੇ ਮਨ ਵਿੱਚ ਇੱਕ ਇੱਛਾ ਆਈ। ਉਸ ਨੇ ਇੱਛਾ ਜ਼ਾਹਿਰ ਕੀਤੀ ਕਿ ਕਿਤੋਂ ਪਕਵਾਨ ਮਿਲ ਜਾਵੇ, ਪੇਟ ਭਰ ਭੋਜਨ ਮਿਲ ਜਾਂਦਾ। ਕਮਾਲ ਦੀ ਗੱਲ ਇਹ ਹੋਈ ਕਿ ਉਸ ਦੇ ਸਾਹਮਣੇ ਪਕਵਾਨਾਂ ਨਾਲ ਭਰੀ ਹੋਈ ਥਾਲੀ ਆ ਗਈ। ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਉਸਨੇ ਜ਼ਿਆਦਾ ਸੋਚਿਆ ਨਹੀਂ, ਚੁੱਪਚਾਪ ਖਾਣ ਲੱਗਿਆ ਅਤੇ ਭਰ ਪੇਟ ਉਸਨੇ ਭੋਜਨ ਦਾ ਆਨੰਦ ਲਿਆ। ਇੱਕ ਤੋਂ ਵੱਧ ਕੇ ਇੱਕ ਪਕਵਾਨ ਸਨ। ਜਦੋਂ ਉਸਨੇ ਭੋਜਨ ਕਰ ਲਿਆ ਤਾਂ ਉਸਦੇ ਮਨ ਵਿੱਚ ਇੱਕ ਹੋਰ ਇੱਛਾ ਆਈ ਕਿ ਕਿਤੋਂ ਕੁਝ ਪੀਣ ਲਈ ਮਿਲ ਜਾਂਦਾ। ਉਸਦੇ ਸਾਹਮਣੇ ਸ਼ਰਬਤ ਦੇ ਦੋ ਬੜੇ-ਬੜੇ ਗਲਾਸ ਆ ਗਏ। ਉਹ ਬਹੁਤ ਖੁਸ਼ ਹੋਇਆ। ਉਸਨੇ ਸ਼ਰਬਤ ਵੀ ਪੀ ਲਈ। ਉਸਨੇ ਇਹ ਵੀ ਨਹੀਂ ਸੋਚਿਆ ਕਿ ਇਹ ਸਭ ਚੀਜ਼ਾਂ ਆ ਕਿੱਥੋਂ ਰਹੀਆਂ ਹਨ। ਉਸਦੇ ਮਨ ਵਿੱਚ ਇੱਕ ਹੋਰ ਇੱਛਾ ਆਈ ਕਿ ਜਦ ਇੰਨਾ ਸਭ ਕੁਝ ਹੋ ਹੀ ਰਿਹਾ ਹੈ, ਕਿਤੋਂ ਤਕੀਆ ਹੀ ਮਿਲ ਜਾਂਦਾ, ਸਿਰਹਾਣਾ ਲਾ ਲੈਂਦਾ। ਇਸ ਤਰ੍ਹਾਂ ਅੱਖਾਂ ਦੇ ਸਾਹਮਣੇ ਤਕੀਆ ਵੀ ਆ ਗਿਆ। ਉਸਨੇ ਤਕੀਏ ਨੂੰ ਆਪਣੇ ਸਿਰਹਾਣੇ ਰੱਖ ਲਿਆ ਅਤੇ ਸਿਰਹਾਣੇ ਰੱਖਣ ਤੋਂ ਬਾਅਦ ਉਹ ਜਦ ਆਰਾਮ ਕਰਨ ਲੱਗਿਆ, ਲੇਟਿਆ ਉੱਥੇ, ਤਾਂ ਇਹ ਸੋਚਣ ਲੱਗਾ ਕਿ ਇਹ ਸਭ ਹੋਇਆ ਕਿਵੇਂ? ਉਸਦੇ ਦਿਮਾਗ ਨੇ ਹੁਣ ਕੰਮ ਕਰਨਾ ਸ਼ੁਰੂ ਕੀਤਾ ਕਿ ਮੈਂ ਸਿਰਫ ਸੋਚਿਆ ਤਾਂ ਖਾਣਾ ਆਇਆ, ਕਿਵੇਂ ਸ਼ਰਬਤ ਆਈ, ਕਿਵੇਂ ਤਕੀਆ ਆਇਆ, ਕਿਵੇਂ ਕਿਤੇ ਇੱਥੇ ਕੋਈ ਭੂਤ ਤਾਂ ਨਹੀਂ ਹੈ? ਬਸ ਉਸਦੇ ਮਨ ਵਿੱਚ ਇੱਕ ਇੱਛਾ, ਇੱਕ ਗੱਲ ਆਈ ਅਤੇ ਸੱਚ ਵਿੱਚ ਉੱਥੇ ਭੂਤ ਆ ਗਿਆ। ਜਿਵੇਂ ਹੀ ਉਸਨੇ ਭੂਤ ਨੂੰ ਦੇਖਿਆ ਤਾਂ ਉਸਦੇ ਮਨ ਵਿੱਚ ਪਹਿਲਾ ਵਿਚਾਰ ਇਹ ਆਇਆ ਕਿ ਭੂਤ ਮੈਨੂੰ ਕਿਤੇ ਖਾ ਨਾ ਜਾਵੇ, ਕਿਉਂਕਿ ਇਸੇ ਲਈ ਉਸਨੇ ਮੇਰੇ ਤੱਕ ਸ਼ਰਬਤ ਪਹੁੰਚਾਈ, ਖਾਣਾ ਪਹੁੰਚਾਇਆ, ਤਕੀਆ ਪਹੁੰਚਾਇਆ। ਬਸ ਉਸਨੇ ਸੋਚਿਆ ਤੇ ਭੂਤ ਨੇ ਉਸਨੂੰ ਖਾ ਲਿਆ, ਕਿਉਂਕਿ ਉਹ ਇੱਛਾ ਪੂਰਤੀ ਪੇੜ ਸੀ। ਜੋ ਸੋਚੋ ਉਹੀ ਉੱਥੇ ਹੋਣ ਲੱਗਦਾ ਸੀ। ਇਹ ਕਹਾਣੀ ਉਸ ਕਲਾਕਾਰ ਦੀ, ਉਸ ਇੱਛਾ ਪੂਰਤੀ ਪੇੜ ਦੀ, ਉਸ ਜੰਗਲ ਦੀ ਨਹੀਂ ਹੈ, ਤੁਹਾਡੀ ਅਤੇ ਸਾਡੀ ਹੈ। ਸਾਡਾ ਦਿਮਾਗ ਇਸ ਦੁਨੀਆ ਦਾ ਸਭ ਤੋਂ ਵੱਡਾ ਇੱਛਾ ਪੂਰਤੀ ਪੇੜ ਹੈ। ਪਰ ਕਮਾਲ ਦੀ ਗੱਲ ਇਹ ਹੈ ਕਿ ਅਸੀਂ ਹਮੇਸ਼ਾ ਨਕਾਰਾਤਮਕ ਸੋਚਦੇ ਹਾਂ ਅਤੇ ਉਹੀ ਹੋਣ ਲੱਗਦਾ ਹੈ। ਜਿਵੇਂ ਬਾਰਿਸ਼ ਹੋ ਰਹੀ ਹੁੰਦੀ ਹੈ, ਅਸੀਂ ਸੋਚਦੇ ਹਾਂ ਕਿ ਕਿਤੇ ਬਿਮਾਰ ਨਾ ਹੋ ਜਾਈਏ ਤੇ ਬਿਮਾਰ ਹੋ ਜਾਂਦੇ ਹਾਂ। ਅਸੀਂ ਆਪਣਾ ਵਪਾਰ ਸ਼ੁਰੂ ਕਰਦੇ ਹਾਂ, ਬਿਜ਼ਨਸ ਸ਼ੁਰੂ ਕਰਦੇ ਹਾਂ, ਮਨ ਵਿੱਚ ਇੱਕ ਵਿਚਾਰ ਆਉਂਦਾ ਹੈ ਕਿਤੇ ਘਾਟਾ ਨਾ ਹੋ ਜਾਵੇ, ਘਾਟਾ ਵੀ ਹੋਣ ਲੱਗਦਾ ਹੈ। ਨੌਕਰੀ ਵਿੱਚ ਜਾਂਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿਤੇ ਬੌਸ ਨਾ ਡਾਂਟ ਦੇਵੇ, ਬੌਸ ਵੀ ਡਾਂਟਣ ਲੱਗਦਾ ਹੈ। ਅਸੀਂ ਹਮੇਸ਼ਾ ਉਲਟਾ ਹੀ ਸੋਚ ਰਹੇ ਹੁੰਦੇ ਹਾਂ। ਕਿਤੇ ਬੱਚਾ ਨਾ ਗਿਰ ਜਾਵੇ, ਬੱਚਾ ਗਿਰ ਜਾਂਦਾ ਹੈ, ਉਸਨੂੰ ਚੋਟ ਲੱਗ ਜਾਂਦੀ ਹੈ। ਜੀਵਨ ਵਿੱਚ ਜਿਵੇਂ ਦਾ ਸੋਚੋਗੇ, ਇਹ ਇੱਛਾ ਪੂਰਤੀ ਪੇੜ ਜੋ ਕਿ ਇੱਛਾ ਪੂਰਤੀ ਦਿਮਾਗ ਹੈ, ਇਹ ਅਵਚੇਤਨ ਮਨ ਉਹੀ ਸਾਰੀਆਂ ਚੀਜ਼ਾਂ ਨੂੰ ਪੂਰਾ ਕਰਨ ਵਿੱਚ ਲੱਗ ਜਾਵੇਗਾ। ਇਸ ਦੀ ਸਾਰੀ ਸ਼ਕਤੀ ਤੁਹਾਡੀ ਉਸ ਸੋਚ ਨੂੰ ਜਾਗਰਿਤ ਕਰਨ ਵਿੱਚ, ਉਸ ਨੂੰ ਸਾਕਾਰ ਕਰਨ ਵਿੱਚ ਲੱਗ ਜਾਵੇਗੀ। ਇਸੇ ਲਈ ਇਹ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਕਹਿੰਦਾ ਹੈ ਕਿ ਜਿਵੇਂ ਦਾ ਸੋਚੋਗੇ ਉਹੋ ਜਿਹਾ ਹੀ ਪਾਓਗੇ। ਇਸ ਲਈ ਸੋਚਣਾ ਪੋਜ਼ੀਟਿਵਿਟੀ ਦੇ ਨਾਲ ਸ਼ੁਰੂ ਕਰੋ, ਨਹੀਂ ਤਾਂ ਜੀਵਨ ਵਿੱਚ ਤੁਹਾਡਾ ਇੱਛਾ ਪੂਰਤੀ ਪੇੜ ਵੀ ਇੱਕ ਦਿਨ ਭੂਤ ਨੂੰ ਲੈ ਕੇ ਆਵੇਗਾ ਅਤੇ ਭੂਤ ਤੁਹਾਨੂੰ ਖਾ ਜਾਵੇਗਾ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਹਮੇਸ਼ਾ ਚੰਗਾ ਸੋਚਣਾ।